ਸੰਗਤ ਤੇ ਨੌਂ ਸਾਲ ਦੀ ਉਮਰ ਧਰਮ ਵਿੱਚ ਪ੍ਰਵੇਸ਼ ਕਰਨ ਵਾਸਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਜਿਹੜੀ ਆਪਾਂ ਜਨੇਊ ਦੀ ਗੱਲ ਕਰਦੇ ਹਾਂ ਬਾਰ-ਬਾਰ, ਮੈਂ ਤੁਹਾਡੇ ਨਾਲ ਸਾਂਝੀ ਕਰਾਂ ਕਿ ਇਹੋ ਜਨੇਊ ਜੇ ਲਾਹੁਣ ਦੀ ਗੱਲ ਚੱਲੀ ਤੇ ਆਪਾਂ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਪੁਰਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ, ਭਾਈ ਸਾਹਿਬ ਭਾਈ ਮਤੀ ਦਾਸ ਜੀ, ਭਾਈ ਸਾਹਿਬ ਭਾਈ ਸਤੀ ਦਾਸ ਜੀ ਤੇ ਭਾਈ ਸਾਹਿਬ ਭਾਈ ਦਿਆਲਾ ਜੀ ਦੀ ਸ਼ਹਾਦਤ ਨੂੰ ਪ੍ਰਣਾਮ ਕਰਨ ਵਾਸਤੇ ਵਿਸ਼ਵ ਭਰ ਦੇ ਵਿੱਚ ਸਤਿਗੁਰੂ ਸਾਹਿਬ ਜੀ ਦੀ ਸ਼ਹਾਦਤ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਪੁਰਬ ਸ਼ਤਾਬਦੀ ਮਨਾਉਣ ਜਾ ਰਹੇ ਹਾਂ। ਹੈ ਕੋਈ ਦੁਨੀਆ ਤੇ ਇਹੋ ਜਿਹਾ ਰਹਿਬਰ ਕਿ ਨੌਂ ਸਾਲ ਦੀ ਉਮਰ ਦੇ ਵਿੱਚ ਬ੍ਰਾਹਮਣ ਨੂੰ ਜਨੇਊ ਧਾਰਨ ਕਰਵਾਇਆ ਜਾਂਦਾ ਸੀ ਬਸੰਤ ਰੁੱਤ ਦੇ ਅੰਦਰ। ਗਿਆਰਾਂ ਸਾਲ ਦੀ ਉਮਰ ਦੇ ਵਿੱਚ ਜਿਹੜਾ ਸੀ ਉਹ ਖੱਤਰੀਆਂ ਨੂੰ ਜਨੇਊ ਧਾਰਨ ਕਰਵਾਇਆ ਜਾਂਦਾ ਸੀ, ਤੇ ਇਸੇ ਤਰ੍ਹਾਂ ਵੈਸ਼ਾਂ ਵਾਸਤੇ ਜਿਹੜਾ ਉਹ ਵੀ ਤੇਰਾਂ ਸਾਲ ਦੀ ਉਮਰ, ਭਾਵ ਦੋ ਦੋ ਸਾਲ ਦਾ ਫਰਕ ਸੀ, ਤੇ ਸ਼ੂਦਰਾਂ ਵਾਸਤੇ ਜਨੇਊ ਬਣਿਆ ਹੀ ਨਹੀਂ ਸੀ। ਆਪਾਂ ਜਿੰਨੇ ਗੁਰੂ ਦੀ ਗੋਦ ਵਿੱਚ ਬੈਠੇ ਆ ਨਾ, ਆਪਣੇ ਵੱਡੇ ਭਾਗ ਹਨ ਕਿ ਗੁਰੂ ਕੀ ਸੰਗਤ ਸਾਨੂੰ ਦਰਕਾਰਿਆ ਜਾਂਦਾ ਸੀ, ਸਾਨੂੰ ਪਿੱਛੇ ਕੀਤਾ ਜਾਂਦਾ ਸੀ, ਸਾਨੂੰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਬਣਾ ਲਿਆ ਸਦਾ ਵਾਸਤੇ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਜਦੋਂ ਜਨੇਊ ਧਾਰਨ ਦਾ ਸਮਾਗਮ ਆਇਆ ਤੇ ਸਾਰੇ ਰਿਸ਼ਤੇਦਾਰ, ਭੈਣ ਭਰਾ, ਸਾਕ ਸੰਬੰਧੀ ਸਾਰਿਆਂ ਨੂੰ ਸੱਦਾ ਪੱਤਰ ਭੇਜਿਆ ਗਿਆ। ਬਹੁਤ ਵੱਡਾ ਜਿਹੜਾ ਸੀ ਉਹ ਕਾਰਜ ਸੀ, ਤੇ ਜਦੋਂ ਸਾਰੇ ਰਿਸ਼ਤੇਦਾਰ ਐਨ ਮੌਕੇ ਤੇ ਇਕੱਤਰ ਹੋਏ, ਕਿਉਂਕਿ ਜੇ ਕੋਈ ਅੱਜ ਦਾ ਵਿਦਵਾਨ ਹੁੰਦਾ ਤੇ ਉਹ ਪਹਿਲਾਂ ਹੀ ਦੱਸਣਾ ਸ਼ੁਰੂ ਕਰ ਦਿੰਦਾ ਕਿ ਨਹੀਂ ਭਾਈ, ਇਹ ਕੰਮ ਨਹੀਂ ਕਰੀਦਾ, ਜਾਂ ਉੱਥੇ ਝਗੜਾ ਪਾ ਕੇ ਬੈਠ ਜਾਂਦਾ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸ਼ਾਂਤ ਚਿੱਤ ਬੈਠੇ। ਜਦੋਂ ਸਮਾਂ ਬਣਿਆ, ਸਬੱਬ ਬਣਿਆ ਤੇ ਪੁੱਛਦੇ ਨੇ ਕਿ ਇਹ ਜਨੇਊ ਕਿਸ ਵਾਸਤੇ ਹੈ, ਕਿਉਂਕਿ ਮੇਰੇ ਤੋਂ ਪਹਿਲਾਂ ਮੇਰੀ ਵੱਡੀ ਭੈਣ ਹੈ ਬੇਬੇ ਨਾਨਕੀ, ਮੇਰੀ ਮਾਤਾ ਤ੍ਰਿਪਤਾ ਹੈ, ਕਿਸੇ ਨੂੰ ਜਨੇਊ ਧਾਰਨ ਕਰਵਾਇਆ ਹੈ? ਕਹਿੰਦੇ ਨਹੀਂ ਜੀ, ਅਜੇ ਇਸਤਰੀਆਂ ਵਾਸਤੇ ਜਨੇਊ ਬਣਿਆ ਹੀ ਨਹੀਂ ਹੈ। ਕਿਉਂ? ਕਿਉਂਕਿ ਇੱਕ ਨਹੀਂ, ਘੱਟੋ ਘੱਟ ਪੰਦਰਾਂ ਇਹੋ ਜਿਹੇ ਬਚਨ ਨੇ ਉਹਨਾਂ ਲੋਕਾਂ ਦੇ ਜਿਹੜੇ ਇਸਤਰੀ ਜਾਤੀ ਦਾ ਅਪਮਾਨ ਕਰਨ ਵਾਸਤੇ ਉਹਨਾਂ ਨੇ ਵਰਤੇ ਨੇ। ਆਪਣੇ ਆਪ ਨੂੰ ਧਾਰਮਿਕ ਆਗੂ ਸਮਝਣ ਵਾਲੇ, ਆਪਣੇ ਆਪ ਨੂੰ ਉਹ ਮੁਖੀ ਸਮਝਣ ਵਾਲੇ ਲੋਕ ਜਿਹੜੇ ਸਨ, ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਕਿਹਾ ਕਿ ਮੇਰੇ ਤੋਂ ਵੱਡੀ ਮੇਰੀ ਭੈਣ ਹੈ ਬੇਬੇ ਨਾਨਕੀ, ਜਨੇਊ ਉਹਨੂੰ ਧਾਰਨ ਕਰਵਾਇਆ ਜਾਵੇ। ਕਹਿੰਦੇ ਨੇ ਮਰਦ ਪ੍ਰਧਾਨ ਸਮਾਜ ਹੈ ਤੇ ਇਸਤਰੀਆਂ ਨੂੰ ਅਜੇ ਤੱਕ ਇਹ ਹੱਕ ਹੀ ਨਹੀਂ ਮਿਲਿਆ, ਅਧਿਕਾਰ ਹੀ ਨਹੀਂ ਮਿਲਿਆ।
ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਭਲਿਓ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਤੁਸੀਂ ਇਸਤਰੀ ਜਾਤੀ ਦਾ ਅਪਮਾਨ ਕਰਦੇ ਹੋ, ਅਪਸ਼ਬਦ ਬੋਲਦੇ ਹੋ, ਤੁਹਾਨੂੰ ਇਸ ਗੱਲ ਦਾ ਗਿਆਨ ਨਹੀਂ ਕਿ ਉਹਦੀ ਕੁੱਖ ਤੋਂ ਸੂਰਬੀਰ ਬਹਾਦਰ ਯੋਧੇ ਅਤੇ ਗੁਰੂ ਸਾਹਿਬ ਇਸ ਤਰ੍ਹਾਂ ਪੀਰ ਪੈਗੰਬਰ ਜਿਹੜੇ ਹਨ, ਮਹਾਂਪੁਰਖ ਸ਼ਹੀਦ ਸਿੰਘ ਜਨਮ ਲੈਂਦੇ ਨੇ। ਤੇ ਗੁਰੂ ਕੀ ਸੰਗਤ ਭਾਵੇਂ ਕਿਉਂਕਿ ਉਹਨਾਂ ਲੋਕਾਂ ਦੇ ਵੱਸ ਦਾ ਰੋਗ ਨਹੀਂ ਸੀ। ਫਿਰ ਦੁਬਾਰਾ ਕਹਿੰਦੇ ਕਿ ਜਿਹੜਾ ਜਨੇਊ ਧਾਰਨ ਕਰਵਾਉਣਾ ਹੋਵੇ ਤੇ ਤੁਹਾਡਾ ਸਮਾਂ ਪਾ ਕੇ ਮੈਲਾ ਹੋ ਜਾਵੇਗਾ, ਉਹਨੂੰ ਅੱਗ ਸਾੜ ਦੇਵੇਗੀ, ਉਹ ਟੁੱਟ ਜਾਵੇਗਾ। ਹਾਂ, ਜਨੇਊ ਪਾਉਣਾ ਚਾਹੀਦਾ ਹੈ, ਭਾਵੇਂ ਹਿੰਦੂ ਪਾਵੇ ਤੇ ਭਾਵੇਂ ਮੁਸਲਮਾਨ ਪਾਵੇ, ਭਾਵੇਂ ਜੈਨੀ ਪਾਵੇ, ਭਾਵੇਂ ਬੋਧੀ ਪਾਵੇ ਤੇ ਭਾਵੇਂ ਇਸਤਰੀ ਤੇ ਭਾਵੇਂ ਪੁਰਖ, ਭਾਵ ਜਿਹੜਾ ਮਰਜ਼ੀ ਧਾਰਨ ਕਰ ਸਕਦਾ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਹਾਂ, ਮੈਂ ਜਨੇਊ ਦੀ ਵਿਆਖਿਆ ਡੈਫੀਨੇਸ਼ਨ ਦੱਸਦਾ ਹਾਂ। ਇਹ ਬਾਹਰੀ ਤੌਰ ਤੇ ਜਨੇਊ ਨਹੀਂ ਪਾਉਣਾ। ਜਿਸ ਤਰ੍ਹਾਂ ਤੁਸੀਂ ਕਪਾਹ, ਸੂਤ ਇਤਿਆਦਿਕ ਦੀ ਵਰਤੋਂ ਕਰਦੇ ਹੋ, ਉਹਦੀ ਜਗ੍ਹਾ ਦੇ ਉੱਤੇ ਦਇਆ, ਕਪਾਹ, ਸੰਤੋਖ, ਸੂਤ। ਮਨੁੱਖ ਦੇ ਅੰਦਰ ਦਇਆ ਹੋਣੀ ਚਾਹੀਦੀ ਹੈ, ਕਿਉਂਕਿ ਧੌਲ ਧਰਮ ਦਇਆ ਕਾ ਪੂਤ। ਸੰਤੋਖ ਹੋਣਾ ਚਾਹੀਦਾ ਹੈ। ਦਇਆ, ਕਪਾਹ, ਸੰਤੋਖ, ਸੂਤ, ਜਤ ਗੰਢੀ ਸਤ ਵਟ। ਮਨੁੱਖ ਦੇ ਹਿਰਦੇ ਦੇ ਅੰਦਰ ਜਤ ਸਤ ਹੋਣਾ ਚਾਹੀਦਾ ਹੈ, ਗੁਰੂ ਦੇ ਉੱਤੇ ਸ਼ਰਧਾ, ਭਾਵਨਾ, ਭਰੋਸਾ ਪੈਦਾ ਹੋਣਾ ਚਾਹੀਦਾ ਹੈ। ਇਹ ਜਨੇਊ ਜੀ ਕਾ ਹੈ ਤਾਂ ਪਾਂਡੇ ਘੱਤ। ਕਹਿੰਦੇ ਜੇ ਇਹ ਜਨੇਊ ਹੈ ਤੇ ਮੈਂ ਪਾਉਣ ਵਾਸਤੇ ਤਿਆਰ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਭਾਈ ਇਹ ਤੁਹਾਡਾ ਜਨੇਊ ਜਿੱਥੇ ਟੁੱਟ ਜਾਵੇਗਾ, ਜਿਹੜਾ ਸ਼ੁਭ ਗੁਣਾਂ ਦਾ ਜਨੇਊ ਨਾ ਇਹ ਟੁੱਟੈ, ਨਾ ਮਲ ਲੱਗੇ, ਨਾ ਇਹੋ ਜਲੇ ਨਾ ਜਾਏ। ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ। ਉਹ ਤੇ ਜਿਹੜੇ ਪਾਉਂਦੇ ਨੇ, ਸ਼ੁਭ ਗੁਣ ਜਿਨ੍ਹਾਂ ਦੇ ਅੰਦਰ ਹਨ, ਉਹ ਸਤਿਕਾਰ ਦੇ ਪਾਤਰ ਨੇ, ਉਹ ਧੰਨਤਾ ਦੇ ਯੋਗ ਨੇ। ਤੇ ਗੁਰੂ ਸਾਹਿਬ ਜੀ ਨੇ ਮਹਾਨ ਕਿਰਪਾ ਕੀਤੀ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜਿੱਥੇ ਜਨੇਊ ਦਾ ਗਿਆਨ ਦਿੱਤਾ, ਉੱਥੇ ਗੁਰੂ ਕੀ ਸੰਗਤ ਮਾਰਿਆ ਸਿੱਕਾ ਜਗਤ ਵਿੱਚ। ਨਾਨਕ ਨਿਰਮਲ ਪੰਥ ਚਲਾਇਆ। ਜਦੋਂ ਨਿਆਰਾ ਤੇ ਨਿਰਮਲ ਪੰਥ ਪੈਦਾ ਕੀਤਾ, ਉਸ ਸਮੇਂ ਦੇ ਮਲਾਣਿਆਂ ਨੂੰ, ਉਸ ਸਮੇਂ ਦੇ ਬ੍ਰਾਹਮਣਾਂ ਨੂੰ ਜਿਹੜੀ ਸੀ ਹੱਥਾਂ ਪੈਰਾਂ ਦੀ ਪੈ ਗਈ ਕਿ ਸਾਡੀ ਸਦੀਆਂ ਤੋਂ ਚੱਲੀ ਆ ਰਹੀ ਮਰਯਾਦਾ ਨੂੰ ਚੈਲੰਜ ਕੀਤਾ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇੱਥੇ ਹੀ ਬਸ ਨਹੀਂ ਕੀਤਾ। ਗੁਰੂ ਕੀ ਸੰਗਤ ਆਪਣੇ ਜੀਵਨ ਦੇ ਵਿੱਚ ਉਹਨਾਂ ਨੇ ਕਿਰਤ ਕੀਤੀ ਤੇ ਸਾਨੂੰ ਉਪਦੇਸ਼ ਕੀਤਾ ਕਿ ਕਿਰਤ ਕਰੋ।